ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਆਓ ਜੀ।
ਅੱਜ ਫਰੀਦਕੋਟ ਧਰਨੇ ਦੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਭੈਣੋ ਤੇ ਵੀਰੋ, ਔਰ ਐਸਕੇਐਮ ਦੇ ਗੈਰ ਰਾਜਨੀਤਿਕ ਮੋਰਚੇ ਦੇ ਪਹੁੰਚੇ ਆਗੂ ਔਰ ਇੱਥੇ ਦੀ ਮੈਨੇਜਮੈਂਟ ਟੀਮ, ਆਓ ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਗੱਲ ਚਾਲੂ ਕਰਾਂਗੇ, ਧਰਨੇ ਕਿਉਂ ਲੱਗੇ? ਤੇ ਸੋਸ਼ਲ ਮੀਡੀਆ ਤੇ ਵੀ ਲੋਕੀ ਜਿਹੜੇ ਇਹਨਾਂ ਸਰਕਾਰਾਂ ਦੇ ਹੱਥ ਠੋਕੇ ਹੁੰਦੇ ਨੇ, ਉਹ ਵੀ ਬੜੇ ਸਵਾਲ ਕਰਦੇ ਨੇ। ਧਰਨੇ ਆਪਾਂ ਕਿਤੇ ਵਿਹਲੜ ਨਹੀਂ, ਜਿਹੜੇ ਆਪਾਂ ਨੂੰ ਨਾਮ ਦਿੱਤਾ ਗਿਆ ਇਹਨਾਂ ਲੋਕਾਂ ਨੇ, ਇਹ ਕਿਸਾਨ ਵਿਹਲੜ ਨੇ, ਇਹ ਭੁੱਖੜ ਨੇ। ਪਹਿਲਾਂ ਕਿਸਾਨ ਦੇ ਪਿੱਛੇ ਕੀ ਲੱਗਦਾ? ਕਿਸਾਨ ਅੰਨਦਾਤਾ। ਤੁਸੀਂ ਵੀਰੋ ਇੱਕ ਗੱਲ ਦੱਸਿਓ ਵੀ ਜਿਹੜੇ ਕਿਸਾਨਾਂ ਨੇ ਦਿੱਲੀ ਦੇ ਵਿੱਚ 367, 68 ਦਿਨ, ਸੌਰੀ, 78 ਦਿਨ ਦੇ ਧਰਨਾ ਲਾ ਕੇ, ਤੁਹਾਨੂੰ ਲੱਗਦਾ ਹੋਊ ਕਿਸੇ ਨੂੰ, ਪਰ ਮੈਂ ਬਿਲਕੁਲ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਬੋਲਿਆ, ਕਿਉਂਕਿ ਵੀਰੋ ਉੱਥੇ ਆਪਾਂ ਅਧੂਰੀ ਜਿੱਤ ਪ੍ਰਾਪਤ ਕਰਕੇ ਆਏ ਆ। ਅੱਜ ਜੇ ਉੱਥੋਂ ਸਹੀ ਮਾਇਨਿਆਂ 'ਚ ਸਹੀ ਜਿੱਤ ਪ੍ਰਾਪਤ ਕੀਤੀ ਹੁੰਦੀ ਤਾਂ ਅੱਜ ਆਪਾਂ ਨੂੰ ਪੰਜਾਬ ਦੇ ਵਿੱਚ ਧਰਨੇ ਨਾ ਲਾਉਣੇ ਪੈਂਦੇ। ਮੈਂ ਉਸ ਪਾਸੇ ਵੀ ਜਾਊਂਗਾ, ਕਿਉਂਕਿ ਜਿਹੜੀ ਸਾਡੀ ਲਾਲਚ ਦਾ ਸੀ ਵੀ ਅਸੀਂ ਸੀਐਮ ਬਣ ਜਾਣਾ, ਕਿਸੇ ਨੇ ਐਮਐਲਏ ਬਣ ਜਾਣਾ, ਉਹਨੇ ਵੀ ਇੱਕ ਕਿਸਾਨੀ ਨੂੰ ਜਿਹੜਾ ਦਿੱਲੀ ਦੇ ਵਿੱਚ ਮੋਰਚਾ, ਜਿਹੜੀ ਕਿਤੇ ਨਾ ਕਿਤੇ ਵਰਲਡ ਦੇ ਵਿੱਚ ਆ ਦਸਤਾਰ ਦੀ ਕਦਰ ਵਧੀ ਸੀ ਔਰ ਪੰਜਾਬ ਦੇ ਲੋਕਾਂ ਨੂੰ ਲੋਕ ਸਲੂਟ ਕਰਨ ਲੱਗੇ ਸੀ, ਚਾਹੇ ਉਹ ਦੇਸ਼ ਵਿੱਚ ਹੋਣ, ਚਾਹੇ ਉਹ ਵਿਦੇਸ਼ ਵਿੱਚ ਹੋਣ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਤਿੰਨੇ ਕਾਲੇ ਕਾਨੂੰਨ ਸੀਗੇ, ਉਹ ਪੰਜਾਬ ਦੇ ਵਿੱਚੋਂ ਲੜਾਈ ਵਿੱਢੀ ਗਈ ਸੀ। ਸਾਰਿਆਂ ਨੂੰ ਪਹਿਲਾਂ ਪ੍ਰੇਰਿਤ ਕੀਤਾ ਸੀ, ਪੰਜਾਬ ਦੇ ਵਿੱਚ ਇੱਕ ਵੱਡੀ ਲਹਿਰ ਬਣ ਕੇ ਦਿੱਲੀ ਦੇ ਵਿੱਚ ਧਰਨਾ ਲੱਗਿਆ ਸੀ। ਪਰ ਹੋਇਆ ਕੀ ਉਸ ਦੇ ਨਤੀਜਿਆਂ ਦੇ? ਯਾਦ ਕਰੋ ਵੀਰੋ, ਜਦੋਂ 5 ਜਨਵਰੀ ਦੇ ਵਿੱਚ ਪੀਐਮ ਮੋਦੀ ਨੇ ਆਉਣਾ ਸੀ, ਉਦੋਂ ਵੀ ਇਹਨਾਂ ਲੋਕਾਂ ਨੇ, ਜਿਨ੍ਹਾਂ ਨੇ ਤੁਹਾਡੇ ਪਿੱਠ 'ਚ ਛੁਰਾ ਮਾਰਿਆ ਸੀ ਦਿੱਲੀ, ਜਿਨ੍ਹਾਂ ਨੇ ਭਾਜਪਾ ਸਰਕਾਰ ਦੇ ਹੱਥ ਠੋਕੇ ਬਣ ਗਏ ਸਾਂ, ਜਿਨ੍ਹਾਂ ਨੇ ਧਰਨੇ ਨੂੰ ਜਲਦੀ ਚੁਕਾਇਆ, ਉਹਨਾਂ ਨੇ ਵੀ ਸ਼ਰੇਆਮ ਸੋਸ਼ਲ ਮੀਡੀਆ ਤੇ ਪੇਪਰਾਂ ਦੇ ਵਿੱਚ ਸ਼ਰੇਆਮ ਖੁੱਲ੍ਹ ਕੇ ਮਦਦ ਕੀਤੀ ਸੀ ਮੋਦੀ ਦੀ, ਵੀ ਮੋਦੀ ਸਾਹਿਬ ਆ ਰਹੇ ਆ, ਉਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕੁਝ ਆਗੂਆਂ ਨੇ ਜ਼ਰੂਰ ਉਹਨਾਂ ਦਾ ਵਿਰੋਧ ਕੀਤਾ ਸੀ। ਪਰ ਵਿਰੋਧ ਕਿਵੇਂ ਕੀਤਾ ਸੀ?
ਸਾਰੇ ਜ਼ਿਲ੍ਹਿਆਂ ਦੇ ਹੈੱਡਕੁਆਟਰਾਂ ਤੇ ਉਸ ਦਿਨ ਆਪਾਂ ਨੇ ਵਾਅਦਾ ਖਿਲਾਫੀ ਦਾ ਉਹਨਾਂ ਦੇ ਮੋਦੀ ਦੇ ਪੁਤਲੇ ਫੂਕੇ ਸੀ। ਕਿਆ ਸਾਡਾ ਰਾਈਟ ਨਹੀਂ ਪੁਤਲੇ ਫੂਕਣੇ? ਅੱਜ ਦੇਸ਼ ਦੇ ਮੰਤਰੀ ਨੇ 378 ਦਿਨ ਸਾਨੂੰ ਬਿਠਾਲ ਕੇ ਜਿਹੜੇ ਵਾਅਦਿਆਂ ਤੇ ਗੱਲ ਉਹ ਮੁੱਕਰ ਗਏ ਨੇ, ਉਹਨਾਂ ਦਾ ਵਿਰੋਧ ਕਰਨਾ ਬਣਦਾ ਸੀ, ਇਸ ਕਰਕੇ ਵਿਰੋਧ ਕੀਤਾ ਗਿਆ ਸੀ। ਅੱਜ ਜਿਵੇਂ ਕੱਲੇ ਕੱਲੇ ਬੱਚਿਆਂ ਨੂੰ, ਹਰ ਇੱਕ ਨੂੰ ਇਹ ਸੀਗਾ, ਪੰਜਾਬ ਦੇ ਲੋਕਾਂ ਨੇ ਕੋਈ ਗਲਤੀ ਨਹੀਂ ਕੀਤੀ ਵੀਰੋ, ਕਿਉਂਕਿ ਜਿਵੇਂ 70 ਸਾਲਾਂ ਦੀਆਂ ਤੇ ਕੁੱਟਦੀਆਂ ਆ ਰਹੀਆਂ ਸਾਂ, ਇਸ ਦੇ ਆਧਾਰ ਤੇ ਪੰਜਾਬ ਦੇ ਲੋਕਾਂ ਨੇ ਆਪਣੀ ਵੋਟ ਦੀ ਵਰਤੋਂ ਕਰਦੇ ਹੋਏ, ਤਾਕਤ ਦੀ ਵਰਤੋਂ ਕਰਦੇ ਹੋਏ ਇਹੋ ਜਿਹਾ ਆ, ਉਹ ਤੁਹਾਡੇ ਸਾਹਮਣੇ ਆ। ਉਸ ਬਦਲਾਅ ਦੀ ਬਦੌਲਤ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਜਗਜੀਤ ਸਿੰਘ ਡੱਲੇਵਾਲ ਇੱਕ ਮਰਨ ਵਰਤ ਤੇ ਬੈਠੇ ਆ। ਕਿਸੇ ਦਾ ਦਿਲ ਨਹੀਂ ਕਰਦਾ ਵੀਰੋ ਮਰਨ ਵਰਤ ਤੇ ਬੈਠਣੇ ਨੂੰ, ਨਾ ਰੋਡਾਂ ਤੇ ਬੈਠਣੇ ਨੂੰ। ਸੋ ਵੀਰੋ, ਤੁਹਾਨੂੰ ਬੜਾ ਸੁਚੇਤ ਹੋਣਾ ਪਊਗਾ। ਮੇਰੇ ਤੋਂ ਪਹਿਲਾਂ ਬੁਲਾਰੇ ਬਹੁਤ ਹੀ, ਪਰ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਤਿੰਨਾਂ ਦੇ ਤੰਦੂਆ ਨਹੀਂ ਲੱਗਿਆ। ਪੂਰੇ ਪੰਜਾਬ ਦੇ ਵਿੱਚ 23 ਜ਼ਿਲ੍ਹੇ ਹੈਗੇ ਨੇ ਵੀਰੋ, 23 ਜ਼ਿਲ੍ਹਿਆਂ ਦੇ ਐਮਐਲਏਆਂ ਨੂੰ ਤੰਦੂਏ ਛਿੱਕਣੀਆਂ ਲੱਗੀਆਂ। ਜੇ ਤੁਸੀਂ ਅੱਜ 15 ਐਮਐਲਏਆਂ ਨੂੰ 92 ਚੋਂ ਘਟਾ ਲੈਂਦੇ ਆ, ਜੇ ਕੈਬਨਿਟ 'ਚ ਚਲੇ ਗਏ ਤਾਂ ਪਿੱਛੇ ਗਿਣ ਲਿਓ ਗਿਣਤੀ ਕਿੰਨਿਆਂ ਦੀ ਆ, ਸਾਰੇ ਮੂੰਹ ਬੰਦ ਕਰੀ ਬੈਠੇ ਆ। ਇਹਨਾਂ ਲੋਕਾਂ ਨੇ ਬਦਲਾਅ ਦੇ ਤੌਰ ਤੇ ਤਾਂ ਤੁਸੀਂ ਵੋਟਾਂ ਪਾਤੀਆਂ, ਪਰ ਪੰਜਾਬ ਦੇ ਜਿਹੜੇ ਦਰਦੀ ਲੋਕ ਨੇ, ਜਿਹੜੇ ਆਪਣੇ ਹੱਕਾਂ ਲਈ ਲੜਦੇ ਜਾਣਦੇ ਨੇ, ਉਹ ਆਪਣੇ ਹੱਕ ਲੈ ਲੈਂਦੇ ਨੇ। ਤੁਸੀਂ ਦੱਸੋ, ਜਿੰਨੇ ਉਰੇ ਆਗੂ ਸਾਹਿਬਾਨ, ਮਾਵਾਂ ਭੈਣਾਂ ਬੈਠੀਆਂ ਨੇ, ਤੁਸੀਂ ਆਪ ਦੀ ਕੋਈ ਨਿੱਜੀ ਲੜਾਈ ਲੜਦੇ ਹੋ? ਦੂਜੀ ਗੱਲ, ਭਗਵੰਤ ਮਾਨ ਨੇ ਇੱਕ ਕਿਸਾਨਾਂ ਦੇ ਨਾਂ ਤੇ ਇੱਕ ਬਹੁਤ ਹੀ ਘਟੀਆ ਸ਼ਬਦਾਵਲੀ ਬੋਲੀ ਸੀ ਵੀ ਇਹ ਤਾਂ ਇਹਨਾਂ ਦਾ ਰਿਵਾਜ ਹੀ ਬਣ ਗਿਆ। ਪਰ ਮੈਂ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੀ ਪਾਰਟੀ ਨਿਕਲੀ ਉਹ ਧਰਨਿਆਂ 'ਚ ਹੋਵੇ। ਮੈਂ ਇੱਕ ਆਪਣੀ ਵੀਡੀਓ ਬਣਾ ਕੇ ਵੀ ਵਾਇਰਲ ਕੀਤੀ ਸੀ ਵੀਰੋ, ਕਿਉਂਕਿ ਜਦੋਂ ਅੰਨਾ ਹਜ਼ਾਰੇ ਦਿੱਲੀ ਦੇ ਵਿੱਚ ਧਰਨਿਆਂ ਤੇ ਬੈਠਾ ਸੀ, ਕੇਜਰੀਵਾਲ ਦੀ ਪਾਰਟੀ ਉਦੋਂ ਹੋਂਦ ਵਿੱਚ ਆਈ ਸੀ। ਹੋਂਦ ਵਿੱਚ ਕਦੋਂ ਆਈ ਸੀ? ਧਰਨੇ ਦੇਣੇ ਤੋਂ ਬਾਅਦ ਹੋਂਦ ਵਿੱਚ ਆਈ ਸੀ। ਜਿਹੜੀ ਪਾਰਟੀ ਨਿਕਲੀ ਧਰਨਿਆਂ 'ਚੋਂ ਹੋਵੇ, ਜਿਹੜੇ ਪਾਰਟੀ ਦੀ ਧਰਨਿਆਂ 'ਚੋਂ ਜੜ ਲੱਗੀ ਹੋਵੇ, ਅੱਜ ਉਹ ਇਹੋ ਜਿਹੇ ਸ਼ਬਦ ਬੋਲਣ। ਇਸ ਕਰਕੇ ਇਸ ਮੁੱਖ ਮੰਤਰੀ ਦੇ ਅੱਜ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਪੁਤਲੇ ਫੂਕੇ ਜਾਣੇ ਆ। ਜਿਹਦੀ ਵਾਹ ਹੁੰਦੀ ਸੀ, ਜਿਹਦੀ ਬੱਲੇ ਬੱਲੇ ਹੁੰਦੀ ਸੀ, ਕਿਉਂਕਿ ਜਿਹੜੀ ਸੀਐਮ ਦੀ ਕੁਰਸੀ ਆ, ਉਹ 'ਚ ਹੰਕਾਰ ਹੀ ਇੰਨਾ ਹੋ ਜਾਂਦਾ ਵੀਰੋ। ਉਹਨੂੰ ਫਿਰ ਪਹਿਲਾਂ ਤੁਸੀਂ ਰਾਜਾ ਬਣਾਇਆ, ਜਦੋਂ ਰਾਜਾ ਬਣ ਜਾਂਦਾ, ਉਹਨੂੰ ਆਪਾਂ ਲੋਕ ਕੀੜੇ ਮਕੌੜੇ ਹੀ ਦੇਖਦੇ ਆ। ਉਹ ਦਰਦੀ ਲੋਕ ਨੇ, ਉਹ ਆਪਣੇ ਹੱਕ ਲੈਣ ਜਾਣਦੇ ਨੇ। ਦੂਜੇ ਪਾਸੇ ਚਾਰ ਮੀਟਿੰਗਾਂ ਹੋ ਗਈਆਂ ਭਰਾਵੋ, ਹੁਣ ਤੁਸੀਂ ਦੱਸ ਦਿਓ ਵੀ ਧਰਨੇ ਲੱਗਣੇ ਚਾਹੀਦੇ ਆ ਕਿ ਨਹੀਂ ਲੱਗਣੇ ਚਾਹੀਦੇ? ਚਾਰ ਮੀਟਿੰਗਾਂ ਅਸੀਂ ਸੀਐਮ ਨਾਲ ਕੀਤੀਆਂ ਤੇ ਦੋ ਮੀਟਿੰਗਾਂ ਇਹਨਾਂ ਦੇ ਮੰਤਰੀਆਂ ਨਾਲ ਕੀਤੀਆਂ, ਪਰ ਇੱਕ ਵੀ ਕੰਮ ਇਹਨਾਂ ਲੋਕਾਂ ਨੇ ਪੂਰਾ ਨਹੀਂ ਕੀਤਾ। ਸੋਸ਼ਲ ਮੀਡੀਆ ਤੇ ਲੋਕ ਭੜਕਾਉਣਾ ਚਾਹਣ, ਤੁਸੀਂ ਵੀ ਸਰਕਾਰ ਦੇ ਵਿਰੁੱਧ ਵੱਧ ਤੋਂ ਵੱਧ ਜਿੰਨਾ ਵੀ ਉਲਟ ਪ੍ਰਚਾਰ ਹੋ ਸਕੇ ਕਰਿਆ ਕਰੋ, ਜਿਹੜਾ ਕਿ ਸੀਐਮ ਭਗਵੰਤ ਮਾਨ ਨੇ ਬਿਆਨ ਦਿੱਤਾ।
ਤੇ ਜਦੋਂ ਪੰਜਾਬ ਦੇ ਵਿੱਚ ਗਵਰਨਰ ਨੇ ਇਹਨਾਂ ਦੇ ਵਿਰੁੱਧ ਸੈਸ਼ਨ ਚਲਾਉਣ ਤੋਂ ਇਹਨਾਂ ਨੂੰ ਮਨਾਹੀ ਕੀਤੀ ਸੀ, ਪਰ ਫਿਰ ਇਹ ਜਿਹੜੇ 92 ਤੰਦੂਏ ਜਿਹੜੇ ਅੱਜ ਮੂੰਹ ਬੰਦ ਹੈ ਇਹਨਾਂ ਦੇ, ਇਹ ਫਿਰ ਉੱਥੇ ਧਰਨਾ ਕਿਉਂ ਲਾਉਣ ਗਏ ਸੀ? ਇਹਨਾਂ ਨੇ ਵਿਰੋਧ ਕਿਉਂ ਕੀਤਾ ਸੀ? ਇਹਨਾਂ ਨੇ ਵਿਰੋਧ ਤਾਂ ਕੀਤਾ ਸੀ ਵੀ ਸਾਨੂੰ ਕਿਉਂ ਨਹੀਂ ਸੈਸ਼ਨ ਚਲਾਉਣ ਦਿੰਦੇ। ਉਹ ਇੱਕ ਡਰਾਮਾ ਸੀ ਲੋਕਾਂ ਨੂੰ ਵੀ ਸੈਸ਼ਨ ਚਲਾ ਕੇ ਅਸੀਂ ਆਹ ਕੁਝ ਕਰ ਦੇਣਾ ਸੀ। ਇਹਦੇ ਬਾਰੇ ਤੁਸੀਂ ਵੀ ਹਮਦਰਦੀ ਦਿਖਾਈ, ਅਸੀਂ ਲੋਕਾਂ ਨੇ ਵੀ ਹਮਦਰਦੀ ਦਿਖਾਈ। ਬਹੁਤ ਲੋਕਾਂ ਨੂੰ ਵੱਡਾ ਭੁਲੇਖਾ ਸੀ ਵੀਰੋ ਵੀ ਭਗਵੰਤ ਮਾਨ ਸਿੰਘ ਬਹੁਤ ਕੁਝ ਕਰ ਦੇਣਗੇ, ਪੰਜਾਬ ਦਾ ਭਲਾ ਕਰ ਦੇਣਗੇ, ਕਰਤਾ ਭਲਾ। ਉਹ ਜਿਸ ਦੇਸ਼ ਦੇ ਵਿੱਚ, ਜਿਸ ਪੰਜਾਬ ਦੇ ਵਿੱਚ ਰੋਡਾਂ ਤੇ ਧਰਨੇ ਲੱਗੇ ਹੋਣ ਤੇ ਉਸ ਦਾ ਰਾਜਾ, ਉਸ ਸਟੇਟ ਦਾ ਸੀਐਮ ਜਾ ਕੇ ਗੁਜਰਾਤ ਦੇ ਵਿੱਚ ਆਪਣਾ ਰੰਗ ਮਲੀਆਂ ਮਲਾਵੇ, ਉੱਥੇ ਆਪਣੇ ਜਿਹੜੇ ਹੈਗੇ ਆ ਐਮਐਲਏ ਲਈ, ਮੁੱਖ ਮੰਤਰੀਆਂ ਲਈ ਪ੍ਰਚਾਰ ਕਰਦਾ, ਕਿਉਂਕਿ ਸੋਚ ਆ ਅੱਜ ਸਾਨੂੰ ਕੋਈ ਤਕਲੀਫ ਨਹੀਂ, ਇੱਕ ਵਾਰ ਛੱਡੇ ਤਾਂ 50 ਵਾਰ ਪੀਐਮ ਨੂੰ, ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਬਣਾ ਲਵੇ, ਪਰ ਜਿਹੜੀ ਸੰਗਤ ਰੋਡਾਂ ਤੇ ਬੈਠੀ ਆ ਉਹਦੇ ਬਾਰੇ ਕਿਸੇ ਨੇ ਸੋਚਿਆ? ਸੋ ਵੀਰੋ, ਤੁਹਾਨੂੰ ਬੜਾ ਸੁਚੇਤ ਹੋਣਾ ਪਊਗਾ ਕਿ ਸਾਡੀ ਲੜਾਈ ਇਹ ਨਹੀਂ ਹੈਗੀ ਜਿਹੜੇ 734 ਤੋਂ ਵੱਧ ਕਿਸਾਨ ਆ। 734 ਆਪਾਂ ਕਿਉਂ ਕਹਿੰਦੇ ਆ? 734 ਕਿਸਾਨ ਤਾਂ ਕਹਿੰਦੇ ਆ।